ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ ਆਊ।
ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਸੋ ਲਗਾਤਾਰ ਲਗਭਗ ਜਿਹੜਾ ਲੰਮਾ ਸਮਾਂ ਇਸ ਅੰਦੋਲਨ ਚੱਲਦੇ ਨੂੰ ਹੋ ਗਿਆ। ਸੋ ਜਿੰਨੇ ਖਨੌਰੀ ਬਾਰਡਰ ਤੇ ਰੈਣ ਬਸੇਰਿਆਂ ਦੇ ਵਿੱਚ ਸਾਡੇ ਕਿਸਾਨ ਮਜ਼ਦੂਰ ਇਸ ਮੋਰਚੇ ਦੀ ਸਪੋਰਟ ਤੇ ਬੈਠੇ ਨਾ, ਸੋ ਉਹਨਾਂ ਲਈ ਲਗਾਤਾਰ ਇੱਕ ਜਿਹੜਾ ਉਪਰਾਲਾ ਕੀਤਾ ਹੈ। ਸੋ ਉਸ ਉਪਰਾਲੇ ਤਹਿਤ ਹਰ ਰੋਜ਼ ਬਦਲਵਾਂ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਦੁੱਧ ਦੀ ਸੇਵਾ ਆ ਰਹੀ ਹੈ। ਸੋ ਅੱਜ ਇਹ ਦੁੱਧ ਦੀ ਸੇਵਾ ਜਿਹੜੀ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪੰਜਾਬ ਵੱਲੋਂ ਹੈ। ਸੋ ਲਗਭਗ ਤਿੰਨ ਕੁਆਟਰਾਂ ਦੇ ਆਸ-ਪਾਸ ਹੈ ਜਿਹੜੀ ਇਹ ਸੇਵਾ ਹੈ। ਸੋ ਇਹ ਸਾਡੇ ਜਿਹੜੇ ਰੈਣ ਬਸੇਰਿਆਂ ਦੇ ਵਿੱਚ ਇਸ ਮੋਰਚੇ ਨੂੰ ਜਿੱਤਣ ਲਈ, ਇਸ ਮੋਰਚੇ ਨੂੰ ਬਲ ਦੇਣ ਲਈ ਜਿਹੜੇ ਲੋਕ ਬੈਠੇ ਨੇ ਉਹਨਾਂ ਦੇ ਚਾਅ ਲਈ ਬਹੁਤ ਵੱਡਾ ਉਪਰਾਲਾ ਹੈ। ਲਗਾਤਾਰ ਤਿੰਨ ਮਹੀਨੇ ਹੋ ਗਏ ਨੇਗੇ ਜਿਹੜਾ ਇਹ ਦੁੱਧ ਦੀ ਸੇਵਾ ਆਉਂਦੀ ਨੂੰ। ਜਿਹੜੀਆਂ ਜਥੇਬੰਦੀਆਂ ਮੋਰਚੇ ਦੇ ਵਿੱਚ ਸ਼ਾਮਲ ਨੇ ਉਹਨਾਂ ਜਥੇਬੰਦੀਆਂ ਵੱਲੋਂ, ਔਰ ਅਸੀਂ ਇਹਨਾਂ ਜਿਹੜੀਆਂ ਉਹ ਜਥੇਬੰਦੀਆਂ ਦੁੱਧ ਲੈ ਕੇ ਆਉਂਦੀਆਂ ਨੇ ਜਾਂ ਅੱਜ ਜਿਹੜੇ ਜਿਹੜੀ ਜਥੇਬੰਦੀ ਵੱਲੋਂ ਦੁੱਧ ਆਇਆ ਹੈ, ਸਾਡੀ ਇਸ ਖਨੌਰੀ ਬਾਰਡਰ ਦੀ ਕਮੇਟੀ ਵੱਲੋਂ ਔਰ ਸਾਰਿਆਂ ਸਾਡੇ ਸੇਵਾਦਾਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਤੇ ਜਿੱਥੋਂ ਦੁੱਧ ਆਇਆ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਨਾਲ ਅਪੀਲ ਕਰਦੇ ਹਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਜਿਨ੍ਹਾਂ ਲੋਕਾਂ ਨੇ ਸੁਣਨੀ ਹੈ, ਜਿਨ੍ਹਾਂ ਲੋਕਾਂ ਤੱਕ ਜਾਣੀ ਹੈ ਕਿ ਆ ਪੰਦਰਾਂ ਤਰੀਕ ਨੂੰ ਇੱਕ ਹਰਿਆਣੇ ਦੇ ਵਿੱਚ ਬਹੁਤ ਵੱਡੀ ਜਿਹੜੀ ਮਹਾ ਪੰਚਾਇਤ ਕਰਨ ਜਾ ਰਹੇ ਹਾਂ ਔਰ ਉਸ ਮਹਾ ਪੰਚਾਇਤ ਦੇ ਵਿੱਚ ਸਾਡੇ ਕੋਨੇ-ਕੋਨੇ ਤੇ ਬੈਠੇ ਕਿਸਾਨ ਮਜ਼ਦੂਰ, ਸਾਡੀਆਂ ਬੀਬੀਆਂ ਜਿਨ੍ਹਾਂ ਨੂੰ ਇੱਥੇ ਜਾਣਾ ਜ਼ਰੂਰੀ ਹੈ, ਉਸ ਮੋਰਚੇ ਦੇ ਨਾਲ ਨਾਲ ਜਿਹੜੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਜੇ ਪੰਦਰਾਂ ਤਰੀਕ ਨੂੰ ਹਰਿਆਣੇ ਦੇ ਵਿੱਚ ਅਚਾਣਾ ਮੰਡੀ ਦੇ ਵਿੱਚ ਇਹ ਬਹੁਤ ਵੱਡੀ ਮਹਾ ਪੰਚਾਇਤ ਹੋਣ ਜਾ ਰਹੀ ਹੈ, ਉਸ ਮਹਾ ਪੰਚਾਇਤ ਦਾ ਜਿਹੜਾ ਹਿੱਸਾ ਹੈ ਉਹ ਇਸ ਇਲਾਕੇ ਦੇ ਵਿੱਚੋਂ ਨਹੀਂ, ਪੂਰੇ ਜੇ ਕਹਿਣਾ ਹੋਵੇ ਭਾਰਤ ਦੇ ਵਿੱਚੋਂ ਲੋਕ ਆਉਣਗੇ, ਸ਼ਾਮਲ ਹੋਣਗੇ ਤੇ ਅਸੀਂ ਵੀ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ ਤਾਂ ਕਿ ਸਾਡੀ ਕੇਂਦਰ ਦੇ ਵਿੱਚ ਬੈਠੀ ਸਰਕਾਰ ਨੂੰ ਇਹ ਪਤਾ ਲੱਗ ਜੇ ਕਿ ਸਾਡੇ ਪ੍ਰਤੀ ਜਿਹੜੇ ਲੋਕਾਂ ਦਾ ਕਿੰਨਾ ਗੁੱਸਾ ਹੈ ਤੇ ਕਿੰਨੀ ਹਮਦਰਦੀ ਹੈ, ਉਹ ਸਾਹਮਣੇ ਆ ਜੇ ਕਿ ਲੋਕਾਂ ਦੇ ਵਿੱਚ ਗੁੱਸਾ ਹੈ। ਜਿਹੜੇ ਲੋਕਾਂ ਦੇ ਵਿੱਚ ਲੋਕਾਂ ਤੇ ਅੰਨ੍ਹੇ ਵਾਹ ਜਿਹੜੀਆਂ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ ਔਰ ਉਹ ਕਿਤੇ ਵੀ ਜ਼ਾਇਆ ਨਹੀਂ ਜਾਂਦੇ, ਉਹਨਾਂ ਦੀ ਕੀਮਤ ਹੈ ਜਿਹੜੀ ਸਰਕਾਰ ਨੂੰ ਚੁਕਾਉਣੀ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।